ਸਾਡੀ ਸਰਕਾਰ ਨੂੰ ਇਸ ਗੱਲ ਦਾ ਹੈ, ਜਿਵੇਂ ਇੱਕ ਕਹਾਵਤ ਹੈ ਕਿ ਰੋਮ ਜਲ ਰਿਹਾ ਹੈ, ਨੀਰੋ ਬੰਸਰੀ ਵਜਾ ਰਿਹਾ ਹੈ। ਅੱਜ ਤੱਕ ਸਾਡੇ ਮੁੱਖ ਮੰਤਰੀ ਦਾ ਬਿਆਨ ਤੱਕ ਨਹੀਂ ਆਇਆ ਇਹਨਾਂ ਲੋਕਾਂ ਨੂੰ ਕੰਪਨਸੇਟ ਕਰਨ ਦੇ ਸੰਬੰਧ, ਇਹਨਾਂ ਦੀ ਮਦਦ ਕਰਨ ਦੇ ਸੰਬੰਧ। ਬੋਲਿਆ ਤੱਕ ਨਹੀਂ ਸਾਡਾ ਮੁੱਖ ਮੰਤਰੀ। ਸਗੋਂ ਵਿਆਹਾਂ ਤੇ ਨਾਚ ਕਰਦਾ ਫਿਰਦਾ, ਡਾਂਸ ਕਰਦਾ ਫਿਰਦਾ। ਕਿੰਨੀ ਦੁਖਦਾਈ ਗੱਲ ਹੈ। ਕਿਸਾਨ ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਦੋਸਤੋ, ਅੱਜ ਲਾਈਵ ਹੋਣ ਦਾ ਜੋ ਮੇਨ ਪਰਪਸ ਹੈ ਉਹ ਇਹ ਹੈ ਕਿ ਬੜੇ ਦੁਖੀ ਮਨ ਦੇ ਨਾਲ ਲਾਈਵ ਹੋ ਕੇ ਆਪ ਜੀਆਂ ਤੱਕ ਇਹ ਸੰਦੇਸ਼ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਪਿਆਰੇ ਦੋਸਤੋ, ਪਹਿਲਾਂ ਹੀ ਕਿਸਾਨ ਆਰਥਿਕ ਮਾਰ ਨੂੰ ਝੱਲ ਰਿਹਾ ਹੈ, ਆਰਥਿਕ ਮੰਦੇ ਨੂੰ ਝੱਲ ਰਿਹਾ ਹੈ ਤੇ ਅਜਿਹੇ ਹਾਲਾਤਾਂ ਦੇ ਹੁੰਦਿਆਂ ਪਤਾ ਨਹੀਂ ਲੱਗ ਰਿਹਾ ਸਰਕਾਰਾਂ ਦੀ ਨਲਾਇਕੀ ਆ ਕਹੀਏ ਇਹਨੂੰ ਜਾਂ ਕੁਦਰਤ ਦੀ ਕਰੋਪੀ ਕਹੀਏ। ਹਰ ਰੋਜ਼ ਸੈਂਕੜੇ ਏਕੜ ਫਸਲ ਕਿਸਾਨਾਂ ਦੀ ਅੱਗ ਦੀ ਲਪੇਟ ਚ ਆ ਰਹੀ ਔਰ ਉਹ ਇੰਨਾ ਇੰਨਾ ਨੁਕਸਾਨ ਹੋ ਗਿਆ, ਹਜ਼ਾਰਾਂ ਏਕੜ, 3-4 ਪੁਆਇੰਟ ਆਪਣੇ ਪੰਜਾਬ ਦੇ ਵਿੱਚ, ਆਪਣੇ ਨੇੜੇ ਨੇੜੇ, ਬਾਹਲਾ ਦੂਰ ਨਹੀਂ, ਇਹੋ ਜਿਹੇ ਨੇ ਜਿੱਥੇ ਹਜ਼ਾਰਾਂ ਏਕੜ ਜ਼ਮੀਨ, ਮਤਲਬ ਪਿੰਡਾਂ ਦੇ ਪਿੰਡ ਅੱਗ ਦੀ ਲਪੇਟ ਚ ਆ। ਔਰ ਬੜੇ ਦੁੱਖ ਨਾਲ ਇਹ ਗੱਲ ਕਹਿਣੀ ਪੈ ਰਹੀ ਹੈ ਕਿ ਸਾਡੀ ਸਰਕਾਰ ਹੈ ਜਿਹੜੀ, ਉਹ ਆਰਾਮ ਨਾਲ ਕੁੰਭਕਰਨੀ ਨੀਂਦ ਸੁੱਤੀ ਹੈ। ਸਾਡੀ ਸਰਕਾਰ ਨੂੰ ਇਸ ਗੱਲ ਦਾ ਹੈ, ਜਿਵੇਂ ਇੱਕ ਕਹਾਵਤ ਹੈ ਕਿ ਰੋਮ ਜਲ ਰਿਹਾ ਹੈ, ਨੀਰੋ ਬੰਸਰੀ ਵਜਾ ਰਿਹਾ ਹੈ, ਇਹ ਹੋ ਰਿਹਾ ਹੈ। ਪੰਜਾਬ ਦਾ ਕਿਸਾਨ ਅੱਗ ਦੀ ਲਪੇਟ ਚ ਆ ਕੇ ਉੱਜੜ ਰਿਹਾ ਹੈ। ਪਿਛਲੇ ਦਿਨੀ ਇੱਕ ਵੀਡੀਓ ਦੇਖੀ ਹੈ, ਇੱਕ ਬਜ਼ੁਰਗ ਆਪਣੀ ਬੱਚੀ, ਆਪਣੀ ਪੋਤਰੀ, ਉਹਨੂੰ ਚੁੱਪ ਕਰਾਉਣ ਦਾ ਕੋਸ਼ਿਸ਼ ਕਰ ਰਹੀ ਹੈ। ਸਾਲਾ ਹਿਰਦਾ ਵਲੂੰਧਰਿਆ ਗਿਆ ਯਾਰ ਉਹਨੂੰ ਵੇਖ ਕੇ ਕਿ ਇੱਕ ਬੇਟੀ ਆਪਦੇ ਦਾਦੇ ਨੂੰ ਚੁੱਪ ਕਰਾਉਂਦੀ ਹੈ ਵੀ ਰੋ ਨਾ, ਤੇ ਦਾਦਾ ਪੋਤੀ ਨੂੰ ਚੁੱਪ ਕਰਾਉਂਦਾ ਵੀ ਪੁੱਤ ਤੂੰ ਨਾ ਰੋ।
ਅੰਦਾਜ਼ਾ ਲਾ ਕੇ ਦੇਖੋ ਯਾਰ, ਕਿਹੋ ਜਿਹਾ ਹਾਲਾਤ ਹੈ ਤੇ ਸਾਡੀ ਸਰਕਾਰ ਦਾ ਮਨ ਪਿਘਲ ਨਹੀਂ ਰਿਹਾ। ਅੱਜ ਤੱਕ ਸਾਡੇ ਮੁੱਖ ਮੰਤਰੀ ਦਾ ਬਿਆਨ ਤੱਕ ਨਹੀਂ ਆਇਆ ਇਹਨਾਂ ਲੋਕਾਂ ਨੂੰ ਕੰਪਨਸੇਟ ਕਰਨ ਦੇ ਸੰਬੰਧ 'ਚ, ਇਹਨਾਂ ਦੀ ਮਦਦ ਕਰਨ ਦੇ ਸੰਬੰਧ 'ਚ। ਬੋਲਿਆ ਤੱਕ ਨਹੀਂ ਸਾਡਾ ਮੁੱਖ ਮੰਤਰੀ, ਸਗੋਂ ਵਿਆਹਾਂ ਤੇ ਨਾਚ ਕਰਦਾ ਫਿਰਦਾ, ਡਾਂਸ ਕਰਦਾ ਫਿਰਦਾ। ਕਿੰਨੀ ਦੁਖਦਾਈ ਗੱਲ ਹੈ। ਔਰ ਉਸ ਤੋਂ ਵੱਡਾ ਦੁੱਖ ਇਸ ਗੱਲ ਤੋਂ ਹੋ ਰਿਹਾ ਹੈ ਕਿ ਜਿਹੜੀਆਂ ਆਪਾਂ ਇਲਾਕਿਆਂ ਵਾਲਿਆਂ ਨੇ ਜਿਹੜੀਆਂ 92 ਲਾਸ਼ਾਂ ਭੇਜ ਰੱਖੀਆਂ, ਮੈਂ ਲਾਸ਼ਾਂ ਸ਼ਬਦ ਵਰਤਦਾ ਇਹਨਾਂ, ਕਿਉਂਕਿ ਜੇਕਰ ਇਹ ਮਨੁੱਖ ਹੋਣ ਤਾਂ ਇਹ ਬੋਲਣ, ਇਹ ਉਸ ਦਿਨ ਵੀ ਬੋਲਣੇ ਚਾਹੀਦੇ ਸੀ ਜਿਸ ਦਿਨ ਇਹਨਾਂ ਨੇ ਧੋਖੇ ਦੇ ਨਾਲ ਸਾਨੂੰ ਮੀਟਿੰਗ ਤੇ ਬੁਲਾ ਕੇ ਖਨੌਰੀ ਮੋਰਚਾ, ਸ਼ੰਭੂ ਮੋਰਚਾ ਉਜਾੜਿਆ, ਤੁਹਾਡਾ ਸਮਾਨ ਚੱਕ ਕੇ ਪੁਲਿਸ ਨੇ ਵੇਚਿਆ, ਤੁਹਾਡੀਆਂ ਟਰਾਲੀਆਂ ਉੱਥੋਂ ਦੇ ਸੰਬੰਧਿਤ ਐਮਐਲਏਆਂ ਦੇ ਘਰਾਂ ਤੋਂ ਚੱਕ ਜਾ ਕੇ ਉਹਨਾਂ ਦੇ ਰਿਸ਼ਤੇਦਾਰਾਂ ਦੇ ਕੋਲੋਂ ਫੜੀਆਂ ਗਈਆਂ। ਇਹਨਾਂ ਦਾ ਉਦੋਂ ਬੋਲਣਾ ਬਣਦਾ ਸੀ, ਤੇ ਜੇ ਉਦੋਂ ਬੋਲੇ ਨਹੀਂ, ਅੱਜ ਨਹੀਂ ਬੋਲ ਰਹੇ। ਕਿਸਾਨ ਉੱਜੜ ਰਿਹਾ, ਕਿਸਾਨ ਮਰ ਰਿਹਾ ਹੈ। ਅਗਰ ਇਹਨਾਂ ਹਾਲਾਤਾਂ 'ਚ ਵੀ ਇਹ ਨਹੀਂ ਬੋਲ ਰਹੇ ਤਾਂ ਫਿਰ ਇਹਨਾਂ ਨੂੰ ਲਾਸ਼ਾਂ ਨਹੀਂ ਕਵਾਂਗੇ ਤਾਂ ਹੋਰ ਕੀ ਕਵਾਂਗੇ? ਸੋ ਇਹਨਾਂ ਤੋਂ ਇਹ ਸਵਾਲ ਵੀ ਪੁੱਛਣੇ ਆ, ਪਰ ਮੇਰੀ ਬੇਨਤੀ ਆ ਪਿਆਰਿਓ, ਮੈਂ ਇਹਨਾਂ ਨੂੰ ਇਹ ਪੁੱਛਣਾ ਚਾਹੁੰਦਾ ਸਾਡੇ ਮੁੱਖ ਮੰਤਰੀ ਨੂੰ ਤੇ ਜਾਂ ਇਹ ਜਿਹੜੇ ਟਾਇਲਟ ਦਾ ਉਦਘਾਟਨ ਕਰਦੇ ਫਿਰਦੇ ਨੇ, ਕਿਤੇ ਕੰਧ ਡਿੱਗੀ ਆ ਉਹਦਾ ਉਦਘਾਟਨ ਕਰਦੇ ਫਿਰਦੇ ਆ, ਕੋਈ ਕੰਧ ਪਹਿਲਾਂ ਦੀ ਕੱਢੀ ਆ ਉਹਨੂੰ ਰੰਗ ਕਰਕੇ ਉਦਘਾਟਨ ਕਰਦੇ ਫਿਰਦੇ ਆ। ਯਾਰ ਸ਼ਰਮ ਮੰਨੋ, ਉਹ ਪੰਜਾਬ ਤਾਂ ਮੱਚ ਗਿਆ ਸਾਰਾ, ਪੰਜਾਬ ਬਰਬਾਦ ਹੋ ਗਿਆ ਤੇ ਤੁਸੀਂ ਇਹ ਕਿਹੜਾ ਕੰਮ ਵਿੱਢਿਆ? ਫਿਰ ਇਹਨੂੰ ਨਾਂ ਕੀ ਦਿੰਦੇ ਆ? ਇਹ ਸਿੱਖਿਆ ਕ੍ਰਾਂਤੀ ਹੈ ਜੀ। ਉਹ ਭਾਈ ਟਾਇਲਟ ਦੇ ਨੂੰ ਬਣਾਉਣਾ, ਜੇ ਤੁਸੀਂ ਟਾਇਲਟ ਬਣਾਏ ਵੀ ਹੈ ਨਵੇਂ, ਤੁਹਾਨੂੰ ਸਿੱਖਿਆ ਕ੍ਰਾਂਤੀ ਨਹੀਂ ਕਿਹਾ ਜਾ ਸਕਦਾ। ਇਹ ਤਾਂ ਤੁਹਾਡੇ ਤੇ ਤੁਹਾਡੀ ਸਰਕਾਰ ਦੇ ਮੂੰਹ ਦੇ ਉੱਤੇ ਇੱਕ ਚਪੇੜ ਮਾਰ ਰਹੇ ਹੋ ਤੁਸੀਂ ਖੁਦ ਆਪ। ਕਿਉਂ? ਕਿਉਂਕਿ 3 ਸਾਲ ਹੋ ਗਏ ਤੁਹਾਡੀ ਸਰਕਾਰ ਬਣੀ ਨੂੰ, 3 ਸਾਲ ਦਾ ਮਤਲਬ 3 ਸਾਲ ਤੱਕ ਤੁਹਾਨੂੰ ਸਾਡੀਆਂ ਧੀਆਂ ਜਿਹੜੀਆਂ ਸਕੂਲ 'ਚ ਪੜ੍ਹਦੀਆਂ ਉਹ ਤੁਹਾਨੂੰ ਯਾਦ ਨਹੀਂ ਆਈਆਂ ਕਿ ਇਹਨਾਂ ਨੂੰ ਟਾਇਲਟ ਚਾਹੀਦਾ ਹੈ? ਜਿਹੜੀਆਂ ਸਾਡੀਆਂ ਬੇਟੀਆਂ ਸਕੂਲ 'ਚ ਪੜ੍ਹਾਉਣ ਜਾਂਦੀਆਂ, ਤੁਹਾਨੂੰ ਯਾਦ ਨਹੀਂ ਆਇਆ 3 ਸਾਲ ਤੱਕ ਕਿ ਇਹਨਾਂ ਨੂੰ ਟਾਇਲਟ ਦੀ ਲੋੜ ਹੈ? ਅੱਜ ਟਾਇਲਟ ਦੀਆਂ ਉਦਘਾਟਨ ਕਰਕੇ ਤੁਸੀਂ ਇਹ ਕੀ ਸਾਬਤ ਕਰਨਾ ਚਾਹੁੰਦੇ ਹੋ? ਤੇ ਫਿਰ ਮੈਂ ਅਗਲੀ ਗੱਲ ਇਹ ਕਹਿਣਾ ਚਾਹੁੰਦਾ, ਉਹ ਭਾਈ ਕ੍ਰਾਂਤੀ ਜਦੋਂ ਸਿੱਖਿਆ ਕ੍ਰਾਂਤੀ ਆਉਣੀ ਆ ਨਾ, ਉਹ ਟੀਚਰਾਂ ਦੇ ਸਿਰ ਤੇ ਆਉਣੀ ਆ, ਉਹ ਟੀਚਰਾਂ ਨੇ ਲੈ ਕੇ ਆਉਣੀ ਆ। ਤੇ ਟੀਚਰਾਂ ਦਾ ਜਿਹੜਾ ਹਾਲਾਤ ਆ ਉਹ ਇਹ ਹੈ ਕਿ ਅੰਕੜਾ ਬੋਲਦਾ ਤੁਹਾਡਾ, ਕੁਛ ਥਾਂ ਥਾਂ ਤੇ ਰੋਜ਼ ਰਿਪੋਰਟਾਂ ਆ ਰਹੀਆਂ ਕਿ 44% ਸਕੂਲ ਉਹ ਨੇ ਸਾਡੇ ਪੰਜਾਬ ਦੇ ਜਿੱਥੇ ਮੁਖੀ ਕੋਈ ਨਹੀਂ ਉਹਨਾਂ ਦਾ। ਤੇ ਜਿਹੜੇ ਸਕੂਲ ਦਾ ਮੁਖੀ ਹੈ ਨਹੀਂ, ਉਹਦੀ ਜ਼ਿੰਮੇਵਾਰੀ ਕੀ ਚੱਕੂਗਾ ਜੀ ਕੋਈ? ਉੱਥੇ ਕਿਹੋ ਜਿਹੀ ਪੜ੍ਹਾਈ ਹੋਏਗੀ, ਕਿਹੋ ਜਿਹੇ ਪ੍ਰਬੰਧ ਹੋਣਗੇ, ਉੱਥੇ ਕਿਹੋ ਜਿਹਾ ਸਿਸਟਮ ਚੱਲਦਾ ਹੋਏਗਾ?
ਇਹ ਤੁਹਾਡਾ ਸਿੱਖਿਆ ਕ੍ਰਾਂਤੀ ਹੈ ਨਾ, ਇਹ ਸਿੱਖਿਆ ਕ੍ਰਾਂਤੀ ਹੈ ਕਿ 44% ਸਕੂਲਾਂ ਦੇ ਵਿੱਚ ਹੈੱਡ ਟੀਚਰ ਹੀ ਨਹੀਂ ਗੇ। ਇਹਨੂੰ ਸਿੱਖਿਆ ਕ੍ਰਾਂਤੀ ਨਹੀਂ ਕਿਹਾ ਜਾ ਸਕਦਾ। ਤੇ ਉਹ ਜਿਹੜੀਆਂ ਪੋਸਟਾਂ ਭਰਨ ਦੇ ਲਈ, ਉਹ ਪੋਸਟਾਂ ਭਰਨ ਦੇ ਲਈ ਜਦੋਂ ਮੰਗ ਕਰਦੇ ਨੇ ਸਾਡੇ ਬੱਚੇ, ਸਾਡੇ ਨੌਜਵਾਨ, ਲੜਕੇ ਤੇ ਲੜਕੀਆਂ, ਉਹਨਾਂ ਨੂੰ ਤੁਸੀਂ ਡਾਂਗਾਂ ਨਾਲ ਕੁੱਟਦੇ ਹੋ। ਇੱਕ ਪਾਸੇ ਤਾਂ ਸਿੱਖਿਆ ਕ੍ਰਾਂਤੀ ਲਿਆਉਣ ਵਾਲਿਆਂ ਨੂੰ ਤਾਂ ਆਪਾਂ ਡਾਂਗਾਂ ਮਾਰਦੇ ਹਾਂ, ਆਪਾਂ ਕੁੱਟਦੇ ਹਾਂ, ਤੇ ਟਾਇਲਟ ਨੂੰ ਪਾਲਿਸ਼ ਕਰਕੇ ਅਸੀਂ ਸਿੱਖਿਆ ਕ੍ਰਾਂਤੀ ਦਾ ਨਾਂ ਦਿੰਦੇ ਹਾਂ, ਤੇ ਇੰਨੇ ਉਹਦੇ ਵਿੱਚ ਅਸੀਂ ਮਸਰੂਫ ਹੋਏ ਪਏ ਹਾਂ ਉਸ ਝੂਠੀ ਸਿੱਖਿਆ ਕ੍ਰਾਂਤੀ ਦੇ ਵਿੱਚ ਕਿ ਤੁਹਾਨੂੰ ਕਿਸਾਨ ਜਲ ਰਿਹਾ ਦਿਸ ਨਹੀਂ ਰਿਹਾ। ਕਿਸਾਨ ਜਲ ਗਿਆ, ਕਿਸਾਨ ਉੱਜੜ ਗਿਆ, ਲੇਕਿਨ ਤੁਹਾਡਾ ਮੂੰਹ ਨਹੀਂ ਖੁੱਲ ਰਿਹਾ ਕਿਸੇ ਦਾ। ਸੋ ਮੈਂ ਸੰਗਤ ਨੂੰ ਅਪੀਲ ਕਰਦਾ ਭਰਾਵੋ, ਯਾਰ ਇਹਨਾਂ ਤੋਂ ਤਾਂ ਉਮੀਦ ਨਹੀਂ ਕੀਤੀ ਜਾ ਸਕਦੀ। ਇੱਕ ਆਪਣਾ ਨਾਅਰਾ ਹੈ ਕਿ ਸਰਕਾਰਾਂ ਤੋਂ ਨਾ ਝਾਕ ਕਰੋ, ਆਪਣੀ ਰਾਖੀ ਆਪ ਕਰੋ। ਪਿਆਰੇ ਦੋਸਤੋ, ਅਗਰ ਆਪਾਂ ਸਾਰੇ ਜਿਸ ਪਿੰਡ 'ਚ ਵੀ ਨੁਕਸਾਨ ਹੋਇਆ, ਅਗਰ ਉਸ ਪਿੰਡ ਦੇ ਲੋਕਾਂ ਦੀ ਮਦਦ ਕਰਨ ਦੇ ਲਈ ਆਪਾਂ ਮੈਦਾਨ 'ਚ ਉਤਰ ਪਈਏ, ਇੱਕ ਕਿੱਲੇ ਮਗਰ ਕੇਵਲ 1 ਕਿਲੋ ਅਨਾਜ ਇਕੱਠਾ ਕਰ ਲਈਏ ਪੰਜਾਬ 'ਚੋਂ, ਇੱਕ ਕਿੱਲੇ ਮਗਰ 1 ਕਿਲੋ, ਤੇ ਜਿੰਨੇ ਕਿਸਾਨਾਂ ਦਾ ਨੁਕਸਾਨ ਹੋਇਆ ਹੈ ਉਹਨਾਂ ਸਾਰਿਆਂ ਨੂੰ ਸਾਲ ਭਰ ਆਪਾਂ ਖਾਣ ਲਈ ਅਨਾਜ ਦੇ ਸਕਦੇ ਹਾਂ। ਉਹਨਾਂ ਦੇ ਪਸ਼ੂ ਡੰਗਰਾਂ ਦੇ ਲਈ ਜਿਹੜੀ ਤੂੜੀ ਹੈ, ਅਗਰ ਹਰੇਕ ਘਰ ਪੰਜ ਪੰਜ ਚਾਰ ਚਾਰ ਗੰਢੜੀਆਂ, ਚਾਰ ਪੰਜ ਪੰਡਾਂ ਤੂੜੀ ਦੀਆਂ ਉਹਨਾਂ ਨੂੰ ਸਿੱਟ ਦੇਵੇ, ਤਾਂ ਉਹਨਾਂ ਦਾ ਸਾਲ ਭਰ ਦਾ ਵਿਚਾਰਿਆਂ ਦਾ ਡੰਗਰਾਂ ਦਾ ਕੰਮ ਸਰ ਸਕਦਾ। ਇਹ ਆਪਣੇ ਲਈ ਕੋਈ ਬਹੁਤਾ ਨਹੀਂ, ਕਿੱਲੇ ਮਗਰ 1 ਕਿਲੋ ਕਿੰਨਾ ਕੁ ਬਾਹਲਾ ਹੈ? ਹਰੇਕ ਘਰ ਨੂੰ ਚਾਰ ਪੰਡਾਂ ਤੂੜੀ ਦੀਆਂ ਕਿੰਨੀਆਂ ਕੁ ਬਾਹਲੀਆਂ। ਸੋ ਇਹ ਮਦਦ ਆਪਾਂ ਕਰੀਏ ਯਾਰ। ਮੇਰੀ ਸਾਰੇ ਕਿਸਾਨ ਭਰਾਵਾਂ ਨੂੰ ਹੱਥ ਜੋੜ ਕੇ ਸਨਿਮਰ ਬੇਨਤੀ ਹੈ ਭਰਾਵੋ ਕਿ ਆਪਣਾ ਭਰਾਪਾ ਹੈ, ਆਪਣਾ ਭਾਈਚਾਰਾ ਹੈ, ਕੋਈ ਕਿਸੇ ਨਾਲ ਨਹੀਂ ਫਰਕ ਰੱਖਣਾ। ਕੋਈ ਅਕਾਲੀ ਹੈ, ਕੋਈ ਕਾਂਗਰਸੀ ਹੈ, ਕੋਈ ਆਮ ਆਦਮੀ ਪਾਰਟੀ ਦਾ, ਜੋ ਵੀ ਹੈ, ਕੋਈ ਦਿੱਕਤ ਨਹੀਂ। ਸਾਡਾ ਕਿਸਾਨ ਹੈ, ਅੱਜ ਉਹ ਉੱਜੜ ਗਿਆ, ਅੱਜ ਉਹਦਾ ਘਰ ਬਰਬਾਦ ਹੋ ਗਿਆ, ਉਹਦੇ ਵਿਚਾਰੇ ਦੇ ਜਵਾਕ ਰੋ ਰਹੇ ਆ, ਰੁਲ ਰਹੇ ਆ। ਇਹਨਾਂ ਨੂੰ ਰੁਲਣ ਤੋਂ ਆਪਾਂ ਇਉਂ ਤਾਂ ਬਚਾ ਸਕਦੇ ਹਾਂ ਨਾ ਕਿ ਉਹਨਾਂ ਨੂੰ ਸਾਲ ਭਰ ਦਾ ਖਾਣ ਜੋਗਰੇ ਦਾਣੇ ਦੇ ਦਈਏ, ਅਗਲੀ ਫਸਲ ਪੈਦਾ ਕਰਨ ਲਈ ਬੀਜ ਜੋਗਰੇ ਵੀ ਦਾਣੇ ਦੇ ਦਈਏ ਔਰ ਉਹਦੇ ਡੰਗਰਾਂ ਜੋਗਰੀ ਤੂੜੀ ਦੇ ਦਈਏ। ਇੰਨੀ ਕੁ ਮੇਰੀ ਹੱਥ ਜੋੜ ਕੇ ਬੇਨਤੀ ਆ, ਅਪੀਲ ਹੈ, ਤੁਸੀਂ ਤਕੜੇ ਹੋਵੋ ਯਾਰ, ਹੰਭਲਾ ਮਾਰੋ, ਆਪਾਂ ਉਹਨਾਂ ਦੀ ਮਦਦ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।